ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ। ਨਮਸਤੇ, ਸਤਿ ਸ੍ਰੀ ਅਕਾਲ। Let Me Discover ਵਿੱਚ ਜੀ ਆਇਆਂ ਨੂੰ ਸੱਜਣੋ ਤੇ ਮਿੱਤਰੋ। ਮੈਂ ਹਾਂ ਤੁਹਾਡੀਆਂ ਮੁਹੱਬਤਾਂ ਤੇ ਦੁਆਵਾਂ ਦਾ ਤਲਬਗਾਰ, ਤੁਹਾਡਾ ਆਪਣਾ Shahzad Khilji. ਮਿੱਤਰੋ, ਅਸਾਂ ਆਪਣੇ ਇਸ ਚੈਨਲ Let Me Discover ਦੇ ਜ਼ਰੀਏ ਹਮੇਸ਼ਾ ਪਿਆਰ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਦਿਲਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਵਿਛੜੇ ਹੋਇਆਂ ਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ। ਸਰਹੱਦ ਪਾਰ ਸਾਡੇ ਹਿੰਦੁਸਤਾਨੀ ਭਾਈ, ਚਾਹੇ ਉਹਨਾਂ ਦਾ ਤਅੱਲਕ ਹਿੰਦੂ ਧਰਮ ਨਾਲ ਹੈ, ਚਾਹੇ ਸਿੱਖ ਧਰਮ ਨਾਲ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਮੁਹੱਬਤਾਂ ਵੰਡਣ ਦੀ ਹੀ ਕੋਸ਼ਿਸ਼ ਕੀਤੀ ਹੈ। ਮਿੱਤਰੋ, ਇਹੀ ਵਜ੍ਹਾ ਹੈ ਕਿ ਜਦੋਂ ਸਾਡੇ ਸਰਦਾਰ ਭਾਈਆਂ ਨੇ ਗੁਲਾਬੀ ਸੰਤ ਜੀ ਦੀ ਸਮਾਧ ਦੀ ਸੇਵਾ ਦੀ ਸਾਡੀ ਡਿਊਟੀ ਲਾਈ ਤੇ ਅਸਾਂ ਮਿੰਟ ਨਹੀਂ ਲਾਇਆ, ਉਹਨੂੰ ਕਬੂਲ ਕੀਤਾ। ਔਰ ਗੁਲਾਬੀ ਸੰਤ ਜੀ ਦੀ ਸਮਾਧ ਦੀ ਇਹ ਸੇਵਾ ਦਾ ਸਿਲਸਿਲਾ ਪਹਿਲੇ ਦਿਨ ਤੋਂ ਲੱਗ ਕੇ ਅੱਜ ਦੇ ਦਿਨ ਤੱਕ ਮੁਸਲਸਲ ਜਾਰੀ ਓ ਸਾਰੀ ਹੈ। ਸੱਜਣੋ, ਇਸੇ ਤਰ੍ਹਾਂ ਜਦੋਂ ਅਸੀਂ ਪਿੰਡ ਜੰਡੂ ਸਾਹੀ ਦੇ ਵਿਜ਼ਿਟ ਦੀ ਵੀਡੀਓ ਦਾ ਪਹਿਲਾ ਪਾਰਟ ਅਪਲੋਡ ਕੀਤਾ ਤੇ ਉਹਦੇ ਨਾਲ ਹੀ ਸਾਨੂੰ ਸਾਡੇ ਵੀਰ ਸਨੀ ਸਿੰਘ ਸਾਹੀ ਦੀ ਕਾਲ ਆਈ। ਸਨੀ ਵੀਰੇ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੇ ਦਾਦਾ ਜੀ ਸਰਦਾਰ ਧਰਮ ਸਿੰਘ ਸਾਹੀ ਸਾਹਿਬ ਇਸ ਪਿੰਡ ਜੰਡੂ ਸਾਹੀ ਤੋਂ ਉੱਠ ਕੇ ਇੰਡੀਆ ਦੇ ਪਿੰਡ ਕਸਬਾ ਬਰਾਲ ਵਿੱਚ ਜਾ ਬੈਠੇ। ਇਹਨਾਂ ਦਾ ਇਹ ਪਿੰਡ ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਹੈ। ਇਹਨਾਂ ਦੇ ਦਾਦਾ ਜੀ ਦੇ ਇੱਕ ਭਾਈ ਸਰਦਾਰ ਸ਼ਰਮ ਸਿੰਘ ਸਾਹਿਬ ਵੀ ਸਨ, ਜਿਹੜੇ ਕਿ ਪਹਿਲਵਾਨ ਸਨ ਤੇ ਉਸ ਵੇਲੇ ਜੰਡੂ ਸਾਹੀ ਦੇ ਵਿੱਚ ਇਹਨਾਂ ਦਾ ਕਾਫੀ ਨਾਂ ਸੀ। ਇਹਨਾਂ ਨੇ ਸਾਨੂੰ ਇਹ ਵੀ ਦੱਸਿਆ ਕਿ ਪਿੰਡ ਜੰਡੂ ਸਾਹੀ ਵਿੱਚ ਜਿਹੜਾ ਬਾਬਾ ਨਿੱਕਾ ਜੀ ਦਾ ਦਰਬਾਰ ਹੈ, ਇਹਨਾਂ ਦੀ ਫੈਮਿਲੀ ਉਹਨਾਂ ਦੀ ਲੜੀ ਵਿੱਚੋਂ ਹੈ। ਤੇ ਇਹਨਾਂ ਦੀ ਫੈਮਿਲੀ ਨੇ ਪਿੰਡ ਜੰਡੂ ਸਾਹੀ ਆ ਕੇ ਇੱਥੋਂ ਮਿੱਟੀ ਜਾਂ ਫਿਰ ਇੱਟ ਖੜ ਕੇ ਤੇ ਇਸੇ ਨਾਂ ਤੋਂ ਇੱਕ ਅਲਾਮਤੀ ਦਰਬਾਰ ਆਪਣੇ ਪਿੰਡ ਕਸਬਾ ਬੁਰਾਲ ਵਿੱਚ ਵੀ ਬਣਾ ਰੱਖਿਆ ਹੈ। ਇਹਨਾਂ ਨੇ ਅਗਲੇ ਪਾਰਟ ਵਿੱਚ ਬਾਬਾ ਨਿੱਕਾ ਜੀ ਦੇ ਦਰਬਾਰ ਦੇ ਦਰਸ਼ਨ ਦੀ ਫਰਮਾਇਸ਼ ਕੀਤੀ ਤੇ ਅਸਾਂ ਇਹਨਾਂ ਦੀ ਉਹ ਫਰਮਾਇਸ਼ ਪੂਰੀ ਕੀਤੀ। ਦਰਬਾਰ ਦੀ ਅੰਦਰੋਂ ਹਾਲਤ ਤੇ ਕੁਝ ਮੁਨਾਸਬ ਸੀ, ਜਿਸ ਤਰ੍ਹਾਂ ਕਿ ਤੁਸੀਂ ਵੇਖ ਰਹੇ ਹੋ, ਪਰ ਬਾਹਰ ਨਾ ਤੇ ਕੋਈ ਦੀਵਾਰ ਸੀ ਤੇ ਨਾ ਕੋਈ ਦਰਵਾਜ਼ਾ।
ਦਰਬਾਰ ਦੀ ਇਹ ਕੰਡੀਸ਼ਨ ਵੇਖਣ ਤੋਂ ਬਾਅਦ ایہناں ਨੇ ਦਰਬਾਰ ਦੀ ਚਾਰ ਦੀਵਾਰੀ ਕਰਵਾਉਣ ਦੀ ਖਾਹਿਸ਼ ਦਾ ਇਜ਼ਹਾਰ ਕੀਤਾ। ਅਸੀਂ ਇਹਨਾਂ ਦੀ ਇਸ ਖਾਹਿਸ਼ ਦਾ ਜ਼ਿਕਰ ਪਿੰਡ ਜੰਡੂ ਸਾਹੀ ਦੇ ਲੋਕਾਂ ਅੱਗੇ ਕੀਤਾ ਤੇ ਲੋਕਾਂ ਨੇ ਬੜੀ ਖੁਸ਼ੀ ਦਾ ਇਜ਼ਹਾਰ ਕੀਤਾ। ਉਸ ਵੇਲੇ ਮੁਹੰਮਦ ਆਜ਼ਮ ਸਾਹੀ ਸਾਹਿਬ ਇਸ ਦਰਬਾਰ ਦੇ ਕੇਅਰ ਟੇਕਰ ਸਨ। ਅਸੀਂ ਸਨੀ ਵੀਰੇ ਦੇ ਨਾਲ ਇਹਨਾਂ ਦੀ ਗੱਲ ਕਰਵਾਈ ਤੇ ਸਾਰੀ ਜ਼ਿੰਮੇਦਾਰੀ ਇਹਨਾਂ ਦੇ ਮੋਢਿਆਂ ਤੇ ਰੱਖੀ। ਸਾਡੇ ਇਹਨਾਂ ਸਰਦਾਰ ਭਾਈਆਂ ਨੇ ਬਾਬਾ ਨਿੱਕਾ ਜੀ ਦੇ ਦਰਬਾਰ ਦੀ ਸੇਵਾ ਵਾਸਤੇ ਟੋਟਲ 4,55,000 ਰੁਪਇਆ ਭੇਜਿਆ, ਜਿਹਦੇ ਵਿੱਚ ਇਹਨਾਂ ਕਬਰਾਂ ਉੱਤੇ ਇਹ ਚਾਦਰਾਂ ਚੜ੍ਹਾਈਆਂ ਗਈਆਂ, ਮੇਲੇ ਦੇ ਉੱਤੇ ਲੰਗਰ ਪਕਾਇਆ ਗਿਆ ਤੇ ਦਰਬਾਰ ਦੀ ਚਾਰ ਦੀਵਾਰੀ ਤੇ ਉਹਦਾ ਪਲਸਤਰ ਕਰਵਾਇਆ ਗਿਆ। ਇਹਦੇ ਵਿੱਚ 2,30,000 ਰੁਪਇਆ ਸਨੀ ਵੀਰੇ ਤੇ ਉਹਨਾਂ ਦੀ ਇਟਲੀ ਵਾਲੀ ਫੈਮਿਲੀ ਨੇ ਭੇਜਿਆ, ਜਦ ਕਿ 2,25,000 ਰੁਪਇਆ ਉਹਨਾਂ ਦੇ ਪਿੰਡ ਦੇ ਵਿੱਚ ਮੌਜੂਦ ਬਾਬਾ ਨਿੱਕਾ ਜੀ ਦੇ ਦਰਬਾਰ ਦੀ ਕਮੇਟੀ ਵੱਲੋਂ ਭੇਜਿਆ ਗਿਆ। ਸੱਜਣੋ, ਅਸੀਂ ਜਿੰਨਾ ਫਖਰ ਕਰੀਏ, ਜਿੰਨੀ ਖੁਸ਼ੀ ਮਨਾਈਏ, ਘੱਟ ਹੈ ਕਿ ਸਾਡੇ ਚੈਨਲ Let Me Discover ਦੇ ਥਰੂ ਨਾ ਸਿਰਫ ਗੁਲਾਬੀ ਸੰਤ ਜੀ ਦੀ ਸਮਾਧ ਦੀ ਸੇਵਾ ਹੋਣੀ ਸ਼ੁਰੂ ਹੋਈ, ਬਲਕਿ ਪਿੰਡ ਜੰਡੂ ਸਾਹੀ ਵਿੱਚ ਬਾਬਾ ਨਿੱਕਾ ਜੀ ਦੇ ਦਰਬਾਰ ਦੀ ਸੇਵਾ ਦਾ ਵੀ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ।
ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਬਾਬਾ ਜੀ, ਕੀ ਹਾਲ ਹੈ?
ਅਲਹਮਦੁਲਿੱਲਾਹ।
ਬਾਬਾ ਜੀ, ਵੇਖ ਲਓ, ਤੁਸਾਂ ਵੀਡੀਓ ਬਣਵਾਈ ਤੇ ਵੀਡੀਓ ਦੇ ਵਿੱਚ ਕਿਹਾ ਕਿ ਅਗਰ ਸਰਦਾਰ ਲੋਕ ਆਪਣੇ ਬਾਬੇ ਦੀ ਸੇਵਾ ਕਰਨ ਤੇ ਚਲੋ ਅੱਛੀ ਗੱਲ ਹੈ, ਖੁਸ਼ੀ ਵਾਲੀ ਗੱਲ ਹੈ।
ਬਿਲਕੁਲ।
ਤੇ ਉਹਨਾਂ ਜਨਾਬ ਸੇਵਾ ਕਰ ਛੱਡੀ ਹੈ, ਹੈਂ?
ਹਾਂਜੀ।
ਤੇ ਤੁਹਾਡੀ ਵੀ ਮਿਹਰਬਾਨੀ ਕਿ ਤੁਸੀਂ ਜਨਾਬ ਉਹਨਾਂ ਜਿਹੜੀ ਸੇਵਾ ਕੀਤੀ, ਤੁਸੀਂ ਉਹਨੂੰ ਤੋੜ ਚਾੜ੍ਹਿਆ।
ਹਾਂਜੀ।
ਇਹ ਚਾਰ ਚੁਫੇਰੇ ਦੀਵਾਰ ਅਸੀਂ ਵੇਖ ਰਹੇ ਹਾਂ।
ਜੀ।
ਇਹ ਜਨਾਬ ਤੁਸੀਂ ਮੁਕੰਮਲ ਕਰਵਾ ਛੱਡੀ ਹੈ।
ਜੀ।
ਤੇ ਇਹ ਏਡੀ ਰਹਿਣੀ ਹੈ ਜਾਂ ਹੋਰ ਉੱਚੀ ਕਰਨ ਦਾ ਇਰਾਦਾ ਹੈ?
ਇਹ ਭਰਤੀ ਪਾਵਾਂਗੇ ਤੇ ਫੇਰ ਵੇਖਾਂਗੇ, ਕੋਈ ਹਿਸਾਬ ਲਾਵਾਂਗੇ।
ਅੱਛਾ, ਅੱਛਾ।
ਤੇ ਨਾਲੇ ਹੁਣ ਜੋ ਕੁਝ ਕਰਾਣਾ, ਹੁਣ ਸਿਆਲ ਨੂੰ ਕਰਾਣਾ ਹੈ।
ਸਹੀ ਹੈ।
ਹੁਣ ਨਹੀਂ ਕਰਾਣਾ, ਰੇਤ ਬੜੀ ਮਹਿੰਗੀ।
ਸਹੀ ਹੈ। ਤੁਸਾਂ ਮਾਸ਼ਾਅੱਲਾ 9 ਇੰਚੀ ਦੀਵਾਰ ਬਣਾਈ ਹੈ।
ਹਾਂਜੀ।
ਤੇ ਫੇਰ ਵੀ ਮੈਂ ਵੇਖਣਾ ਪਿਆ ਕਿ ਇੱਟਾਂ ਥੋੜ੍ਹੀਆਂ ਜਿਹੀਆਂ ਬਚ ਗਈਆਂ ਨੇ।
2000 ਬਚੀ।
2000 ਹੈ?
ਹਾਂਜੀ, 2000 ਬਚੀ।
ਤੇ ਅੱਛਾ, ਅੱਛਾ, 13,000 ਲੱਗੀ ਹੈ।
13,000 ਇੱਟ ਲੱਗ ਗਈ। ਹਾਂਜੀ, 13,000 ਦੀ ਮਜ਼ਦੂਰੀ ਉਹਨਾਂ ਮਿਸਤਰੀ ਨੇ ਲਾਈ।
ਸਹੀ ਹੈ। ਅੱਛਾ, ਠੇਕਾ ਕੀਤਾ ਸੀ ਤੁਸਾਂ?
ਹਾਂਜੀ, ਠੇਕਾ ਕੀਤਾ।
ਅੱਛਾ, ਅੱਛਾ, ਅੱਛਾ। ਕਿੰਨਾ ਠੇਕਾ ਹੋਇਆ?
5,500 1000 ਦਾ।
ਜੀ?
5,500, 1000 ਇੱਟ ਦਾ।
1000 ਇੱਟ ਦਾ 5,500 ਰੁਪਇਆ।
ਜੀ ਹਾਂ, ਜੀ।
ਬਾਕੀ ਮਜ਼ਦੂਰ ਵਗੈਰਾ ਵੀ ਉਹਦੀ ਸਿਰ
ਉਹਦੀ ਹਰ ਸ਼ੈ, ਹਰ ਸ਼ੈ ਉਹਦੀ।
ਹਰ ਸ਼ੈ।
ਹਰ ਸ਼ੈ।
ਤੇ ਸੀਮੈਂਟ ਤੇ ਰੇਤ ਤੁਸਾਂ ਦੇਣੀ ਸੀ?
ਰੇਤ ਤੇ ਸੀਮੈਂਟ, ਹਾਂ, ਮਟੀਰੀਅਲ ਅਸਾਂ ਦੇਣਾ।
ਇੱਟਾਂ, ਰੇਤ ਤੇ ਸੀਮੈਂਟ, ਹਾਂਜੀ। ਇਹ ਤੁਸਾਂ ਦਿੱਤਾ, ਬਾਕੀ 1000 ਦਾ 5,500 ਰੁਪਇਆ ਉਹਨੇ ਲਿਆ।
ਹਾਂ। ਹਾਂਜੀ।
ਤੇ ਕਿੰਨਿਆਂ ਕੁ ਦਿਨਾਂ 'ਚ ਤਕਰੀਬਨ ਮੁਕੰਮਲ ਹੋ ਗਈ?
ਇਹ ਦਿਹਾੜੇ 15 ਕੁ ਲੱਗ ਗਏ।
15 ਦਿਹਾੜੇ ਲੱਗ ਗਏ ਨੇ। ਬਾਹਰੋਂ ਤੇ ਅਸੀਂ ਵੇਖਿਆ ਕਿ ਪਲਸਤਰ ਸਾਰੀ ਹੋ ਗਈ ਹੈ।
تے ہن ایہہ جیہڑا اندروں وی پلستر نہیں ہویا، ایہہ وی کوئی پلستر کران دا ہے پروگرام؟
ایہہ اسیں تاں اوہناں دی رضا نال ہی ہے نا۔
کی تہانوں ٹارگٹ دتا؟
ہاں، اوہناں دی مرضی نال۔
صحیح ہو گیا۔
اونج اس توں نہیں کرایا بئی اندر صفائی ہے۔
صحیح ہے۔
باہر صفائی نہیں سی، باہروں کرا لئی۔ پر اوہناں کہیا کہ کراؤ۔
تے ایہہ جیہڑی 2000 اٹ تسیں دس رہے ہو کہ بچ گئی ہے، ایہدا ہن فیر کی کرو گے؟
اودھر وی لگ گئی، اودھر وی لگنی۔
بیک سائیڈ تے؟
بیک سائیڈ تے وی لگنی۔
ٹھیک ہو گیا۔
تے سیال نوں اپنا ریت لیا کے تے فیر کرا لاں گے۔
ٹھیک ہو گیا۔
اوہ ایہناں دے کوئی سر پیڑ نہیں، اوہ میرے سر پیڑ۔
صحیح ہے۔
اوہ میں اپنے پلیوں ہی کرا لاں۔
صحیح ہو گیا۔
اوہ پلستر وی کرانی ہے، اچی وی کرانی ہے۔
صحیح ہے۔
ہاں۔
چلو بابا جی، تہاڈی وی مہربانی کہ تساں اوہناں جیہڑی سیوا بھیجی ہے، طریقے نال آیا۔
اوہناں دا وی بھلا ہووے۔
ہاں جی۔ اوہناں دی وی مہربانی کہ اوہناں ساڈے چینل دے تھرو رابطہ کیتا، اسیں اگوں تہاڈے نال اسیں اوہناں دا رابطہ کروایا، اوہناں پیمنٹ بھیجی تے تسیں اس کم نوں توڑ چاڑھیا۔
جی، جی۔ اسیں اوہناں دا شکریہ ادا
ہاں جی، تہاڈے دوواں دا شکریہ جناب، تساں دوواں نے مطلب بھرم رکھیا ساڈا۔
ساڈا وی وڈا ہے، اوہناں دا وی وڈا۔
جی بالکل۔ اچھا بابا جی، جیہڑا مطلب مٹیریل لیاندا یا جنی وی مزدوری وغیرہ ٹھیکہ تسیں کیتا سی، اوہ سارے معاملات کلیئر نیں؟
اوہ کلیئر ہو گئے نیں سارے، پیسے مستری نوں دے چھڈے نیں۔
اچھا، اچھا۔
71,500 روپیہ سی۔
صحیح ہے۔
اوہ وی دے دتا۔
ٹھیک ہے، بہت مہربانی۔ السلام علیکم۔
وعلیکم السلام جی۔
بھائی جان، کی حال ہے؟
جی، اللہ دا شکر، ٹھیک ٹھاک۔
کی تعارف ہے تہاڈا؟
امتیاز احمد ساہی ولد محمد رفیق۔
امتیاز احمد ساہی۔
جی۔
اچھا، ایہہ چار دیواری بنی ہے، باہروں پلستر ہو گیا ہے تے ایہہ کم شم کروایا ایتھوں جیہڑے جان والے سردار سی اوہناں نے۔ جی۔ تے خوش ہو اس گل تے کہ نہیں؟
ہاں جی، اس گل تے اسیں بہت زیادہ خوش ہاں۔ تے لہٰذا گل ایہہ وے کہ کم ہور وی کافی ہون والے نیں۔
چلو، اوہ تے انشاءاللہ آہستہ آہستہ ہوندا رہے گا۔
اوہ وی ذرا مہربانی کرو تے اوہ دربار دا جیہڑا نا کم کلیئر ہو جائے۔
جی، ٹھیک ہو گیا، بڑی
اس کم تے اسیں بہت اوہناں دے شکریہ ادا کردے ہاں اوہناں دا، بہت اچھا کم کیتا اوہناں۔
بہت شکریہ۔ ہاں جی بابا جی، السلام علیکم۔
وعلیکم السلام جی۔
ہاں جی، خوش ہو نا؟ کم شم ہو گیا تہاڈا؟
شکر اللہ دا جی، بڑا سوہنا کم ہویا جی، اسیں بڑے خوش ہاں۔ تے ساڈے ہالے بہتے کم وی رہندے نیں کرن والے۔
ایہہ بابے دی لڑی چوں بندے نیں جنہاں نے کروایا۔
اوہ وی تہاڈی مہربانی ہے۔
نہیں نہیں، اوہناں دی مہربانی۔
جی ہاں جی۔ تے تہاڈی بہت بہت مہربانی ہے تے اسیں بڑے خوش ہاں۔
کوئی ایسی گل نہیں۔
کم بابے دے ہونا چاہیدا۔
جی جی، بالکل، بہت مہربانی۔ تہاڈا کی ناں ہے بھائی نا؟
میرا ناں عبدالرزاق۔
عبدالرزاق؟
عبدالرزاق۔
اچھا، ایسے پنڈ دے ہو؟
ہاں جی، ایسے پنڈ دے۔
اچھا، تسیں وی خوش ہو کہ نہیں؟
بہت زیادہ خوش ہاں جی، اوہناں دی مہربانی جی، جنہاں اینا کم کروا چھڈیا۔
مہربانی۔ تے ایسے محلے چ رہندے ہو؟
ہاں جی، ایسے محلے چ رہندے۔
تے ایہہ کدوں دی ایس طرح سی؟ چار دیواری پہلے ہوندی سی کہ شروع توں ایس طرح ہی؟
ہوندی سی، ساڈے چھوٹے چھوٹے ہوندے۔
اچھا، اچھا۔
ہاں، کمرے وی ہوندے سی ایس سائیڈ تے۔
اچھا، اچھا۔
تے باقی اوہ ڈھہہ ڈھوہ گئے تے۔
کچی دیوار سی اوہ؟
نہیں، پکی دیوار۔
پکی ہوئی سی؟
پکیاں دیواراں۔
اچھا، اچھا۔ چلو، رب نے چاہیا تے فیر بن گئی۔
انشاءاللہ جی، ضرور۔
ٹھیک، بڑی مہربانی، بہت شکریہ۔
ਸੱਜਣੋ ਤੇ ਮਿੱਤਰੋ, ਤੁਹਾਨੂੰ ਸਾਡੀ ਤੇ ਸਰਦਾਰ ਭਾਈਆਂ ਦੀ ਇਹ ਕੋਸ਼ਿਸ਼ ਅਗਰ ਚੰਗੀ ਲੱਗੀ ਹੋਏ ਤੇ ਇਸ ਵੀਡੀਓ ਨੂੰ ਲਾਈਕ ਕਰਿਆ ਜੇ, ਯਾਰਾਂ, ਬੇਲੀਆਂ, ਸੰਗੀਆਂ, ਸਾਥੀਆਂ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰਿਆ ਜੇ। ਵੀਡੀਓ ਥੱਲੇ ਸੋਹਣੇ ਸੋਹਣੇ ਕਮੈਂਟ ਵੀ ਲਾਜ਼ਮੀ ਕਰਿਆ ਜੇ ਤੇ ਨਾਲੇ ਸਾਡੀ ਹੌਸਲਾ ਅਫਜ਼ਾਈ ਵਾਸਤੇ ਆਪਣੇ ਇਸ ਸੋਹਣੇ ਚੈਨਲ Let Me Discover ਨੂੰ ਸਬਸਕ੍ਰਾਈਬ ਵੀ ਲਾਜ਼ਮੀ ਕਰਿਆ ਜੇ, ਤਾਕਿ ਅਸੀਂ ਆਇੰਦਾ ਵੀ ਹਮੇਸ਼ਾ ਇਸੇ ਤਰ੍ਹਾਂ ਪਿਆਰ ਤੇ ਮੁਹੱਬਤਾਂ ਵੰਡਦੇ ਰਹੀਏ। ਤੇ ਇਹ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਜ਼ਿਆਦਾ ਸ਼ੁਕਰੀਆ। ਮਿਲਾਂਗੇ ਹੁਣ ਫਿਰ ਕਿਸੇ ਅਗਲੀ ਵੀਡੀਓ ਵਿੱਚ। ਉਸ ਵੇਲੇ ਤੱਕ ਆਪਣਾ ਖਿਆਲ ਰੱਖਿਆ ਜੇ। ਰੱਬ ਰਾਖਾ।